ਪੈਂਹਠ ਸੌ ਦਾ ਜਿੰਨੇ ਕਹਿੰਦਾ ਦੇਖ ਲਾ ਉਹਨੇ ਤਾਂ।
ਯਾਰ ਲਿਖਾਈ ਕਰਾ ਦਾਂਗੇ ਆ ਯਾਰ।
ਆ ਲੈ ਲਿਖਾਈ ਕਰਾ
ਆਉਣ ਉਹ
ਉਹ ਨਹੀਂ ਯਾਰ,
ਦਾਂਗੇ, ਛੱਡ ਦੇ ਯਾਰ।
ਕੌਣ ਨਹੀਂ ਹੁੰਦਾ,
ਪੈਂਹਠ ਪੈਂਹਠ ਸੌ ਚ ਕਹਿ
ਓਏ ਲਿਖਾਈ ਕਰਾ ਦੇ ਯਾਰ, ਲਿਖਾਈ ਕਰਾ ਦੇ ਯਾਰ।
ਲਿਖਾਈ ਵੀ ਕਰਾ ਦਾਂਗੇ, ਆ ਜਾ ਆਉਣ ਦੇ।
ਪੈਂਹਠ ਸੌ ਚ ਕਹਿ ਦੂੰ, ਹੋਰ ਦੱਸ ਯਾਰ ਬਾਈ ਯਾਰ ਛੱਡ ਯਾਰ।
ਸੱਤ ਹਜ਼ਾਰ ਚ ਵੜ ਗਿਆ ਭਰਾਵਾ, ਇਹ ਹੋਰ ਕੀ ਹੋਇਆ?
ਨਹੀਂ ਬਾਈ ਯਾਰ, ਛੱਡ ਯਾਰ ਬਾਈ, ਇੰਨਾ ਘਾਟਾ ਮੈਂ ਕਿਹਾ ਯਾਰ ਜਣਾ ਕਰਕੇ ਘਾਟਾ ਤੂੰ ਪਹਿਲਾਂ
ਕਿੰਨੇ ਚ ਵੇਚਤਾ ਬਾਈ?
ਗਾਹ ਲੈ ਆਣਾ ਵੀ ਆ
ਉਹ ਲਿਖਾਈ ਕਹਿੰਦਾ ਇਹਨਾਂ ਨੇ ਕਰਾ ਦਿੰਦਾ ਇਹਦੇ ਨਾਲ ਇਹਨਾਂ ਦਾ।
ਲਿਖਾਈ ਕਰਾ। ਉਹ ਲਿਖਾਈ ਦੇ ਕੋਈ ਚੱਕਰ ਨਹੀਂ ਯਾਰ ਬਾਈ, ਵੇਲਾ ਪੈਂਹਠ ਸੌ ਵੇਲਾ ਯਾਰ ਤੇਰਾ।
ਛੇ ਹਜ਼ਾਰ ਚ ਵੜ ਗਿਆ ਗਾਂ ਤੇਰੇ ਖਰਚਾ ਪਾਣੀ ਲੈ ਆਣਾ ਵੀ ਇਹਨੇ।
ਲੈ ਪਰ ਰਹਿਣ ਦੇ ਯਾਰ ਇਹਨੂੰ। ਲੈ ਫੜ ਲੈ ਬਈ।
ਪੈਸੇ ਬਹੁਤ ਲਾਤੇ।
ਲਿਆ ਸਿਰੇ ਓਰਾ
ਫੜਾ
ਬਾਈ ਮੈਂ ਉਹਨੂੰ ਸਾਢੇ ਪੰਜ ਹਜ਼ਾਰ ਰੱਖਿਆ,
ਉਦੋਂ ਵੱਧ ਨਹੀਂ ਹੁਣ।
ਸਾਈ ਫੜਾ।
ਸਾਈ ਫੜਾਈ ਵੀ ਆ, ਲਿਖਾਈ ਕਰਾ ਦੂੰਗਾ ਮੈਂ, ਪੈਸੇ ਲੈਣੇ, ਲਿਖਾਈ ਕਾਹਦੀ ਬਣਾਉਣੀ
ਲਿਖਾਈ
ਉਹ ਸਾਈ ਦਾ ਫੜਾ
ਮੈਂ?
ਕਰਾ ਦੂੰਗਾ ਬਾਈ।
ਉਹ ਲਿਆ ਫਿਰ ਪੈਸੇ ਫੜਾ ਦੇ।
ਉਹ ਨਹੀਂ ਹੋਣਾ ਉਵੇਂ, ਨਹੀਂ ਹੋਣਾ ਉਵੇਂ।
ਉਹ ਪੈਸੇ ਫੜਾ ਦੇ ਜਿਵੇਂ ਆਖਿਆ।
ਕਿੰਨੇ ਹੈਗਾ? ਕਿੰਨੇ ਦਾ ਕਹਤਾ?
ਮੈਂ ਤਾਂ ਪੈਂਹਠ ਸੌ
ਸਾਢੇ ਪੰਜ ਕਹਤੇ
ਸਾਢੇ ਪੰਜ ਆਖਿਆ।
ਕਹਿ ਤਾ,
ਉਹ ਖੜ
ਯਾਰ ਤੂੰ ਤਾਂ
ਧਰ ਲਾ
ਜਾ ਯਾਰ, ਬਸ ਸਾਢੇ ਪੰਜ ਫੜਾ ਤੂੰ।
ਕਹਿਦਾਗਾ ਬਸ।
ਸੱਤ ਦਾ ਮੈਂ ਸੱਤ ਮੈਂ ਘੱਟ ਖਾ ਕੇ ਮੈਂ ਚੱਲ ਪੈਂਹਠ ਸੌ ਦੇ ਦੀ, ਹੋਰ ਦੱਸ ਯਾਰ।
ਚੱਲ ਕੋਈ ਨਹੀਂ, ਬੱਕਰਾ ਆ ਲਾ ਥੱਲੇ
ਬੱਕਰਾ ਹੈ ਕਿ ਪੱਠ ਹੈ?
ਬੱਕਰਾ ਬਾਈ, ਬਾਈ ਨੇ ਨਹੀਂ ਕਪਤਾਨ ਯਾਰ।
ਲਾ ਅੜੀ ਯਾਰ, ਥੱਲੇ ਲਾ।
ਉਹ ਯਾਰ ਬਾਈ ਸਭ ਕੁ ਬਣ ਜਾਂਦਾ ਬਾਈ ਯਾਰ, ਦੱਸ ਯਾਰ ਬਾਈ ਚੀਜ਼ ਵੀ ਵੇਖਣਾ ਬਾਈ ਯਾਰ, ਇਹ ਕੋਈ
ਉਹ ਬਣੂਗਾ ਅਗਰ ਵੇਖੀ ਜਾਊਗੀ ਚੀਜ਼ ਕਿੰਨੀ ਕੁ ਚੰਗੀ ਆ।
ਸਹੀ ਆ, ਦੇਸੀ ਆ।
ਹੈਂ
ਨਹੀਂ ਬਾਈ, ਮਿੱਟੀ ਆ ਜਾਂਦਾ ਯਾਰ।
ਨਹੀਂ ਉਹ ਤਾਂ ਯਾਰ
ਲੈ ਵੀ ਸੀਰੇ ਨੇ ਬੱਕਰਾ ਲੈ ਲਿਆ ਸਾਢੇ ਪੰਜ ਹਜ਼ਾਰ ਦਾ ਤੇ ਲਿਖਾਈ ਕਰਾਉਣੀ ਹੈ।
ਜਦੋਂ ਆਪ ਲਈਏ ਨਾ ਉਦੋਂ ਅੱਖਾਂ ਖੁੱਲਦੀਆਂ ਹੈਗੀਆਂ ਬਾਈ ਯਾਰ, ਦੱਸ ਕਿ ਨਹੀਂ ਬਾਈ? ਠੀਕ ਹੈ ਨਾ ਬਾਈ?
ਲਿਖਾਈ ਸੀਰੇ ਨੇ ਕਰਾਉਣੀ ਹੈ, ਲਿਖਾਈ ਸੀਰੇ ਨੇ ਕਰਾਉਣੀ ਹੈ।
ਸ਼ੀਰਾ ਹਾਂ ਸੀਰੇ ਨੇ
ਗਿਆਰਾਂ ਹਜ਼ਾਰ ਹੋ ਗਿਆ,
ਫੜ
ਗੱਲ ਲੈ ਚੁੱਪ ਕਰਕੇ
ਗਿਆਰਾਂ ਹਜ਼ਾਰ।
ਨਹੀਂ
ਪੈਸੇ ਫੜ ਲੈ ਯਾਰ,
ਹੁਣ। ਉਹ ਨਹੀਂ ਪੈਸੇ
ਗੋਪੀ ਹਾਰ ਨਹੀਂ ਨਹੀਂ ਬਾਈ, ਗੋਪੀ ਨਹੀਂ,
ਪੈਸੇ ਤਾਂ
ਓ ਭਰਾ ਵਜਨ ਵੀ ਦੇਖ ਲੈ ਵਾ।
ਮੰਨ ਮੰਨ ਤਾਂ ਉਹ ਮੰਨ ਤਾਂ ਸਹੀ ਗੱਲ।
ਉਹਨੇ ਨਹੀਂ ਬਾਈ ਹੋਣਾਗਾ,
ਛੇ ਦਾ ਪੈਸੇ ਤਾਂ ਫੜ।
ਆ
ਠੀਕ ਹੈ ਨਾ? ਮੈਂ ਅੱਗੇ ਘਾਟਾ ਸੱਤ ਦਾ ਪਿਆ, ਚੱਲ ਕੋਈ ਗੱਲ ਨਹੀਂ ਯਾਰ।
ਉਹ ਹੁਣ ਤੂੰ ਆਪਦੇ ਕਰਮਾਂ ਨੂੰ ਆ।
ਹਾਂ
ਲੈ ਪਿੱਛੇ ਰਹੀ।
ਤੇ ਹੁਣ ਕੀ ਪਤਾ ਹੁਣ ਕਿੰਨੇ ਦਾ ਲਿਆ,
ਸਹੀ ਗੱਲ
ਤੇ ਫਿਰ ਮੈਂ ਪੰਜ ਸੌ ਘਟਾਤਾ ਪਹਿਲਾਂ, ਮੈਂ
ਮਹਿੰਗਾ ਚੱਕ ਲਿਆ।
ਗਾਂ ਕੀ ਪਤਾ ਇਹਨੂੰ ਘਟਾਊ ਕੇ ਵਧਾਊਗਾ।
ਤਾਂ ਅੱਧਾ ਘਟਾ ਵੀ ਤਾਂ ਪੰਜ ਸੌ।
ਹਾਂ
ਗਾਂ ਸਾਡਾ ਚਾਰ ਦਾ ਹੀ ਰਹਿ ਜੇ ਬਾਈ।
ਕਿੰਨਾ ਬਾਈ?
ਲਿਖਾਈ ਉਹ ਕਰਾ ਦੇ।
ਨਹੀਂ ਨਹੀਂ ਬਾਈ ਯਾਰ ਛੱਡ ਯਾਰ, ਉਹ ਨਹੀਂ ਉਹ ਨਹੀਂ
ਉਹ ਬਾਲਾ ਯਾਰ ਫਿਰ ਉਹ ਮੰਨੀ ਜੂ
ਰੱਖ ਲੈ ਬਾਈ, ਚੰਗਾ
ਭਰਾਵਾ,
ਮੇਰੀ ਨਹੀਂ ਮੰਨਦਾ ਫਿਰ।
ਰਹੇਗਾ।
ਉਹ ਨਹੀਂ ਵੀਰੇ, ਚੱਲ ਯਾਰ ਬਾਈ
ਦੋ ਸੌ ਹੋਰ ਦੇ ਦੇ ਆ ਲੈ ਫੜ ਯਾਰ ਦੋ ਸੌ।
ਉਹ ਨਾ ਨਾ ਯਾਰ, ਉਹ ਨਹੀਂ ਭਰਾਵਾ, ਲਿਖਾਈ ਕਰਾਉਂ ਕੱਲੀ ਮੈਂ।
ਉਹ ਬਾ ਦੋ ਸੌ ਦੇ ਦੇ ਯਾਰ, ਦੋ ਸੌ ਹੋਰ ਦੇ ਦੇ।
ਉਹ ਨਹੀਂ ਲੈਣਾ ਯਾਰ ਮੈਂ, ਉਹ ਨਹੀਂ ਤੂੰ ਰਹਿਣ ਦੇ ਯਾਰ।
ਰਹਿਣ ਦੇ ਯਾਰ, ਉਹ
ਦੋ ਸੌ ਪਿੱਛੇ ਨਹੀਂ
ਉਹ
ਰਹਿਣ ਦੇ ਗੋਪੀ, ਰਹਿਣ ਦੋ,
ਮੰਨਦਾ ਤੂੰ।
ਨਹੀਂ ਯਾਰ, ਤੂੰ ਰਹਿਣ ਦੇ।
ਉਹ ਦੋ
ਰਹਿਣ ਦੇ ਗੋਪੀ, ਰਹਿਣ
ਉਹ ਨਹੀਂ ਦੋ ਸੌ ਪਿੱਛੇ ਮੰਨਦਾ ਗੱਲ।
ਸੌ ਦਾ ਮਾਣਾ ਨਹੀਂ।
ਰਹਿਣ ਦੇ ਗੋਪੀ।
ਕੋਈ ਨਾ ਤੂੰ ਲਿਆ ਕੱਢ।
ਉਹ ਤੂੰ ਰਹਿਣ ਦੇ ਯਾਰ।
ਉਹ ਮੰਨਦਾ ਗਾ ਭਰਾਵਾ ਦੋ ਸੌ ਲਿਆ।
ਉਹ ਨਹੀਂ ਲੈਣਾ, ਨਹੀਂ ਲੈਣਾ।
ਵੀ ਆਹ ਬੱਕਰਾ ਬਾਈ ਲੈ ਕੇ ਜਾਂਦਾ ਸੀ ਤੇ ਜਾਂਦਾ ਜਾਂਦਾ ਵੇਚ ਗਿਆ ਛੀ ਦਾ। ਆਪੋ ਆਪਣੀ ਲਿਖਾਈ।
ਹਾਂਜੀ।
ਠੀਕ ਆ, ਲਓ ਵੀ ਜਾਂਦੇ ਜਾਂਦੇ ਨੇ ਬਾਈ ਨੇ ਵੇਚਤਾ।
ਨਿੰਮਾ
ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ।
ਦਾ ਬੱਕਰਾ ਉਹ ਆ, ਉਹ ਮੇਮਣਾ ਜਾਈ
ਕਿਹੜਾ ਜੀ?
ਹੋ ਖੜਾ ਫੜ।
ਬੱਤੋਂ
ਉਹ ਕਾਲਾ। ਲਓ ਵੀ ਕਾਲੇ ਬੱਕਰੇ ਦਾ ਸੌਦਾ ਚੱਲਦਾ। ਕੀ ਮੰਗਿਆ ਕਿਹਦਾ?
ਤੂੰ ਆਪ ਹੀ ਲੜ ਕੇ ਸੌਦਾ ਕਰਾਉਂਦਾ ਸੀ।
ਉਹਦਾ ਕਰਾਉਂਦਾ ਸੀਗਾ, ਮੈਂ ਤਾਂ ਲਾਤਾ ਸੀਗਾ।
ਨਹੀਂ, ਮੈਂ ਪੈਂਹਠ ਸੌ ਮੰਗੀ ਜਾਂਦਾ ਸੀਗਾ, ਮੈਂ ਇਹਦਾ ਪਚਵੰਜਾ ਸੌ ਦਾ ਬੱਕਰਾ ਲੈ ਜਾ।
ਲਿਆ ਵੀ ਇੱਧਰ, ਇੱਧਰ ਲਿਆ ਇੱਧਰ।
ਇਹਨਾਂ ਲਾਇਆ ਤੂੰ ਕਿੰਨਾ ਲਾਇਆ? ਪੈਂਤੀ ਸੌ।
ਇਹਨਾਂ ਨੇ ਪੈਂਤੀ ਸੌ ਰੁਪਏ ਲਾਇਆ ਤਾ ਜੀ।
ਲਓ ਵੀ ਇਹਦਾ ਬੱਕਰੇ ਦਾ ਪੈਂਹਠ ਸੌ ਰੁਪਈਆ ਮੰਗਿਆ ਬਾਈ ਨੇ।
ਅੱਲਾ ਫੜ ਯਾਰ, ਤੂੰ ਦੇਣਾ ਤਾਂ ਹੁਣ ਮੈਂ ਗਲਤ ਨਹੀਂ ਕਰਦਾ, ਪੂਰੇ ਚਾਰ ਹਜ਼ਾਰ ਦਾ।
ਉਹ ਰੱਖ ਲੈ ਯਾਰ, ਠੀਕ ਆ, ਠੀਕ ਆ ਯਾਰ, ਰੱਖ ਲੈ, ਉਹ ਰੱਖ ਲੈ, ਐਂ ਕਦੋਂ ਭੱਜਦਾ?
ਉਹ ਰੱਖ ਲੈ ਫਿਰ ਹੁਣ, ਉਹ ਰੱਖ ਖੜ ਕੇ ਗੱਲ ਕਰ ਯਾਰ। ਹਨਾ ਕਿਵੇਂ
ਫੜ ਪਾਪਾ ਸਾਈ।
ਕੀ ਗੱਲ ਆ?
ਉਹ ਕੋਈ ਨੀ, ਲੈ ਲੈ, ਲੈ ਲੈ, ਉਹ ਲੈ।
ਉਹ ਦੱਸ ਵੀ ਫਿਰ। ਲੈ ਫੜ, ਸਹੀ ਆ।
ਉਹ ਕੋਈ ਨਹੀਂ, ਹਿਸਾਬ ਨਾਲ ਫਿਰ।
ਉਹ ਬੱਕਰੇ ਭਰਾਵਾ ਜਾਨ ਹੈ ਨਹੀਂ ਗੀ।
ਜਾਨ
ਜਾਨ ਤਾਂ ਮੈਂ ਤੈਨੂੰ ਪਹਿਲਾਂ ਸਿਰਫ ਤਿੰਨ ਸੀਗੇ, ਠੀਕ ਹੈ ਨਾ?
ਹਾਂ, ਤਿੰਨ ਸੀਗੇ।
ਚਲ ਆ ਲੈ ਯਾਰ ਬਾਪੂ ਯਾਰ, ਜੇ ਦਾ ਬਾਲਾ ਨਾ ਦਾ ਇਹਦਾ ਪਚਵੰਜਾ ਸੌ ਨਾ ਤੇਰਾ ਚਾਰ। ਆ ਲੈ ਫੜ ਯਾਰ, ਜੇ ਦੇਣਾ ਤਾਂ ਪੰਤਾਲੀ ਸੌ ਦਾ ਬੱਕਰਾ ਹੋ ਗਿਆ। ਜਾ ਫੜ ਬਾਪੂ, ਬਾ ਪੰਤਾਲੀ ਸੌ ਗਣਾ ਪੈਸੇ ਯਾਰ,
ਚੱਲ ਲੈ ਚੱਲ ਠੀਕ, ਉਹ ਗਿਆ ਹੋਵੇ ਉਹ ਖੜਾ
ਗਣਾ ਪੈ
ਪੰਤਾਲੀ ਸੌ ਦਾ ਕਰਤਾ।
ਫੜ ਪਿਆ ਜਹਾਂ ਪੰਤਾਲੀ ਸੌ ਦਾ ਕਰ
ਪੰਤਾਲੀ ਸੌ ਦਾ ਕਰਤਾ ਹਾਂ
ਲਓ ਵੀ ਉਹ ਬੱਚਾ ਪੰਤਾਲੀ ਸੌ ਰੁਪਏ ਦਾ ਹੋ ਗਿਆ।
ਗਣਾਓ ਪੈਸੇ ਯਾਰ।
ਮੁੰਡੇ ਨੂੰ ਨਾ ਕਰ, ਚੱਲ ਵੇਖੀ
ਜੀਤ
ਕੋਈ ਨਹੀਂ ਹੁਣ ਜਦੋਂ
ਉਹ ਲੰਮੇ ਕੰਨਾਂ ਵਾਲਾ ਬੱਚਾ, ਕੰਨ ਕੁੰਨ ਬਹੁਤ ਚੰਗਾ ਬੱਕਰੇ ਦਾ ਯਾਰ।
ਤੇਰੀ ਪਿੱਛੇ ਪੈਂਦੀ। ਉਹ ਤਾਂ ਚੱਕਰ ਜ਼ੋਰ ਲਾ ਕੇ ਬਣਦਾ ਹੁੰਦਾ, ਐ ਨਹੀਂ ਬਣਦਾ ਹੁੰਦਾ।
ਉਹ
ਇਹ ਬਸ
ਨਾੜਾ ਨਾੜਾ ਉਹ ਨਾੜਾ ਇਕੱਠੀਆਂ ਹੋ ਜਾਂਦੀਆਂ।
ਚੱਲ ਕੋਈ ਨਹੀਂ, ਹੁਣ ਸੌਦਾ ਹੋ ਗਿਆ, ਬਸ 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 ਬਸ। ਖਰਾਕ ਦੇ ਸਿਰ ਤੇ ਆ ਬਾਪੂ ਜੀ ਨੇ ਸਾਂਭ ਲਏਗਾ ਵਧੀਆ।
ਚੱਲ ਕੋਈ ਨੀ।
ਹਾਂ, ਸਾਂਭ ਲਏਗਾ ਜਿਹੜੇ ਹਿਸਾਬ ਨਾਲ।
ਕਿਹੜਾ ਪਿੰਡ ਬਾਈ ਆਪਣਾ?
ਵਾੜਾ ਭਾਈ ਕਾ ਜੀ।
ਵਾੜਾ ਭਾਈ ਕਾ ਤੋਂ ਆਏ ਸੀ ਬਾਈ ਜਾਨਵਰ ਲੈ ਕੇ। ਲੈ ਵੀ ਗਿਣ ਪੰਤਾਲੀ ਸੌ ਰੁਪਿਆ।
ਬੱਕਰਾ ਦੇ ਨਾਲ ਕੋਈ ਨਾ ਪੀ ਲੂਗਾ ਪਹਿਲਾਂ।
ਪੀ ਲੂਗਾ
ਇਹ ਭੱਜਦੀ ਤਾਂ ਨਹੀਂ।
ਆ ਫੜ ਲੈ ਪੈ, ਚਾਹ ਤਾਂ ਪੀ ਜਾਣੀ ਹੈ ਸਾਰੀ ਦੇ।
ਆ
ਤਿੰਨ ਚਾਰ ਸਾਢੇ ਕਰਾਓ ਲਿਖਾਈ,
ਚੱਕ ਵੀ
ਬਾਈ ਤੇਰੀ ਸਾਈ ਵਾਪਸ।
ਬਾਹਾ ਜੋ ਲਿਖਾਈ ਕਰਾ ਲਓ।
ਚੱਲ
ਚਲੋ ਬਾਪੂ
ਠੀਕ ਹੈ ਜੀ।
ਹਾਂ, ਤੇਰੀ ਦਸ ਹਜ਼ਾਰ ਵਾਲੀ ਵੇਖੀ।
ਹਾਂ, ਦਸ ਮੰਗੀ ਜਾਂਦਾ ਵਿੱਚੇ ਹੀ, ਸੋਲਾਂ ਮੰਗੀ।
ਨਾ ਆਪਾਂ ਇਹਨੂੰ ਸਤਾਰਾਂ ਕਿਹਾ, ਇਹਨੂੰ ਕਹਾ ਪੰਦਰਾਂ ਦੀ ਲੈ ਜਾ।
ਤੂੰ ਆ ਵੀਹ ਕਹੀ ਜਾ, ਮੈਂ ਤੈਨੂੰ ਪੰਜ ਲਾ ਦਿੰਦਾ।
ਉਹ ਇਹਦਾ ਕੋਈ ਗੱਲ ਗੱਲ ਤੋਰ ਨੂੰ ਇਹਨੂੰ ਕਿਹੜਾ ਬੱਜੋ ਰੱਤੀ ਆ ਇਹ।
ਲੈ ਵੀ ਪੂਰੀ ਹੈ ਯਾਰ, ਘੈਂਟ ਆ ਗੱਲਬਾਤ।
ਠੀਕ ਆ ਯਾਰ, ਕਿਹੜਾ ਬੱਜੋ ਰੱਤੀ ਆ ਪੱਠ
ਆਹੋ, ਕਿੰਨੇ ਤਿੰਨ ਚਾਰ ਹੋਣਗੇ।
ਯਾਰ। ਇੱਕ ਹੀ ਦੇ ਦੇਵੇ ਭਾਵੇਂ, ਇੱਕ ਹੀ ਦੇ ਦੇਵੇ ਵਾਧੂ, ਇੱਕ ਹੀ ਵਾਧੂ ਐ, ਇੱਕ ਹੀ ਵਾਧੂ
ਹਾਂ, ਇੱਕ ਹੀ ਦੇ ਦੇ। ਸੁੱਖ ਸੁੱਖ ਨਾਲੇ ਵੇਖ ਸੂਪ ਹੈ ਬਸ।
ਸਹੀ ਸਲਾਮ ਦਾ ਬੱਚਾ ਇੱਕ ਹੀ ਬਹੁਤ ਆ।
ਇਹਦਾ ਤਾਂ, ਇੱਕ ਹੀ ਬਹੁਤ ਹੈ ਇਹਦਾ ਤਾਂ।
ਇੱਕ ਰਜਾਊਗੀ ਇਹ ਮਸਾਂ, ਇੱਕ ਰਜਾਊ ਛੋਟੇ ਬੈਬ।
ਹੈਂ ਔਰ ਜਾਊਗੀ ਲਾਊਗੀ ਵੀ ਹਲੇ ਨੇ ਬਣੀ ਵੀ ਕੀ ਆ ਇਹ।
ਖੁਰਾਕ ਲਈ ਆਪਾਂ ਥੱਲੇ ਦੇ ਹਿਸਾਬ ਨਾਲ ਦੱਸਤਾ ਯਾਰ, ਸਾਢੇ ਅੱਠ
ਯਾਰ
ਤੂੰ ਕੀ ਆਖਤਾ ਹੁਣ ਇਹਨੂੰ?
ਸਾਢੇ ਅੱਠ ਉਹਨੇ ਕਹਿ ਤਾ, ਚੱਲ ਹੋ
ਹਾਂ ਬਾਈ ਹਾਂ।
ਫੜਾ ਦੇ ਕਿਹੜਾ ਸਾਈ ਤੋਂ ਬਿਨਾਂ ਸੌਦਾ ਦਾ ਲੱਗੂਗਾ।
ਲਓ ਵੀ ਬੱਬੀ ਲੈਂਦਾ।
ਐਵੇਂ ਝੇਡਾਂ ਕਰੀ ਜਾਉਣਗੀਆਂ।
ਉਹ ਫੜ
ਜਿਹੜੇ ਇਹਨੇ ਵਧਾ ਤੇ ਉਹ ਤਾਂ ਮੈਂ ਪਹਿਲਾਂ ਹੀ ਵਧਾਈ ਬੈਠਾ।
ਥੋੜੇ ਬਹੁਤ ਮੈਂ ਵਧਾ ਦੂੰਗਾ। ਲੈ ਜੱਗੂ ਯਾਰ, ਵੇਚ ਵੇਚਣ ਵਾਲਾ ਦੱਸ ਦੇ ਮੈਨੂੰ।
ਦਸ ਬਾਈ ਦਸ ਦੇ ਫੜ ਲਵਾਂ, ਦਸ ਦੇ, ਦਸ ਦੇ
ਐਂ ਕਹਿੰਦੇ ਐਂ ਦੇਣੀ ਆ ਲਾਸਟ ਕਹਿੰਦੇ।
ਇਹ ਦੱਸ ਦੇ ਦਈਏ, ਦੱਸ ਦੇ ਕਹਿੰਦਾ, ਦੱਸ ਦੇ।
ਪੱਕੇ ਦਸ ਦੇ। ਤੂੰ ਕਿੰਨੇ ਦੀ ਦਸ ਪੱਕੇ
ਯਾਰ ਪੱਕੇ ਹੀ ਦੱਸਿਆ ਯਾਰ,
ਦੱਸ ਦੇ ਆਦਾ
ਦਸ ਦੇ।
ਕੱਚੇ ਆ ਇਹ।
ਉਹ ਹੁਣ ਸਾਢੇ ਅੱਠ ਲਾਈ ਜਾਂਦੇ ਆ।
ਹਾਂ, ਸੱਤ ਲੱਗਿਆ ਸੀ ਇਹਨੂੰ, ਮੈਂ ਕਿਹਾ ਚੱਲ ਤੂੰ ਹੋਰ ਪੰਦਰਾਂ ਸੌ ਲੈ ਲਾ।
ਲੈ ਫੜ ਫਿਰ, ਲੈ ਫੜ, ਆਹ ਤਾਂ ਫੜ। ਨੌ ਹਜ਼ਾਰ ਦੀ ਹੋ ਗਈ ਆ,
ਓਏ ਪੱਠ ਦੇ ਦੇ ਜੱਗੂ ਓਏ, ਓ ਜੱਗੂ ਪੱਠ ਦੇ ਦੇ ਮੰਨ ਜਾ।
ਦੇ ਓਏ ਜੱਗੂ ਓਏ।
ਨੌ ਹਜ਼ਾਰ ਦੀ ਕਰਤੀ ਜੱਗੀ ਯਾਰ।
ਆ ਲੈ ਫੜ, ਆ ਲੈ ਫੜ।
ਯਾਰ ਹੋ ਗਈ ਯਾਰ ਪੱਠ। ਕਿੰਨੇ ਦੀ ਕਹਦੀ ਬਾਈ ਤੂੰ?
ਠੀਕ ਆ, ਰੱਖ ਲਾ।
ਕੀ ਕਹਦਾ ਤੂੰ?
ਹੋਰ ਕਿੰਨੇ ਦੀ ਹੋਊਗੀ?
ਮੈਂ ਇਹਨੂੰ ਪੰਦਰਾਂ ਹਜ਼ਾਰ ਦੀ ਕਹਤਾ,
ਲੈ ਫੜ ਜੱਗੀ, ਕਰਾ ਸਕਦਾ।
ਹੈਂ?
ਪੰਦਰਾਂ ਹਜ਼ਾਰ।
ਕਹਿਣ ਨੂੰ ਤਾਂ ਵੀਹ ਮੰਗੀ, ਸੱਤ ਮੈਂ ਤਾਂ ਕਿਹਾ ਸੀ ਫਿਰ
ਤੂੰ ਕਿੰਨੇ ਕਹਦੀ ਬਾਈ?
ਉਹ ਤਾਂ ਸੱਤ ਸਾਢੇ ਅੱਠ ਕਹਿੰਦੇ, ਮੈਂ ਨੌ ਕਰਤਾ, ਨੌ ਕਰਤਾ ਮੈਂ ਤਾਂ।
ਸੱਤ ਕਿਹਾ ਮੈਂ ਤਾਂ ਇਹਨੂੰ।
ਪੱਠ ਕਰਦੇ ਆ ਮੰਨ ਜਾਏਗਾ।
ਮੈਂ ਤੇ ਇੱਕ ਅੱਧਾ ਹੋਰ ਆ ਗਿਆ ਤਾਂ ਕੰਮ ਹੋ
ਹੂੰ
ਨੌ ਹੋ ਗਿਆ ਯਾਰ।
ਗਿਆ ਮੇਰਾ ਤਾਂ।
ਦੱਸ ਤੇਰੀ।
ਹਾਂ ਦੋਵਾਂ ਦਾ ਹੀ ਹੋ ਗਿਆ।
ਕਿਉਂ ਯਾਰ, ਰੋਟੀ ਦਿੰਦੀ ਆ, ਨਵੀਂ ਆ, ਤੂੰ ਖੋਲਣਾ ਲੈ।
ਖੋਲੀ ਰੱਸਾ ਖੋਲ, ਰੱਸਾ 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 ਖੋਲ।
ਖੋਲਿਆ ਹੁਣੇ ਤਾਂ ਬੰਨਿਆ।
ਪਹਿਲਾਂ ਜਾਤ ਵੇਖਿਆ ਕਰ ਚੀਜ਼ ਦੀ।
ਹੂੰ
ਹਾਂ, ਚੀਜ਼ ਦੀ ਚੀਜ਼ ਵੇਖੀ ਦਾ, ਰੋਟੀ ਦਿੰਦੀ ਆ ਇਹ।
ਤੇ ਤੂੰ ਕਿੱਥੇ ਸੀ ਇੰਨੇ ਚਿਰ ਦਾ?
ਹਾਂ, ਮੈਂ ਨਹੀਂ ਵੇਖੀ।
ਸੱਤ ਹਜ਼ਾਰ ਤੋਂ ਵੱਧ ਹੈ ਹੀ ਨਹੀਂ ਇਹ।
ਹੂੰ ਬਾਈ ਤੈਨੂੰ ਤਾਂ ਪੰਜ ਦੀ ਲੱਗੂ, ਤੈਨੂੰ ਕੀ।
ਚੱਲ ਰਹਿਣ ਦੇ, ਖੜੀ ਰਹਿਣ ਦੇ, ਖੋਲਦੇ ਨੀ ਆਪਾਂ ਯਾਰ, ਖੋਲਦੇ ਨੀ ਆਪਾਂ, ਰਹਿਣ ਦੇ, ਖੜੀ
ਖੋਲ ਦੇ ਯਾਰ,
ਉਹ ਖੋਲ ਦੇ, ਕੋਈ ਨਹੀਂ।
ਖੜੀ ਰਹਿਣ ਦੇ, ਖੋਲਦੇ ਨੀ ਸੱਤ।
ਓਏ ਖੋਲ ਦੇ ਕੇ ਖਾਣ ਲੱਗਿਆ ਤੈਨੂੰ।
ਹਾਂ, ਝੇਡਾ ਨਾਲ ਸੌਦੇ ਨਹੀਂ ਹੋਣੇਗੇ ਲਖਿਆ।
ਮੇਲੇ ਚ ਹੀ ਯਾਰ।
ਲੈ ਜਾ ਲੈ, ਜਿੱਥੇ ਮਰਜੀ
ਫੜ। ਨੌ ਕਿਆ ਤੂੰ ਜਾਂ
ਹਾਂ
ਲੈ ਜਾ। ਹਾਂ ਦੱਸ,
ਲਿਖਾਈ ਕਰਾ ਲੂ ਬੱਬੂ।
ਫਿਰ ਉਹ ਤੋਂ ਪੁੱਛ ਲਈ, ਉਹ ਕਹਿ ਦੂਗਾ ਫਿਰ ਫਿਰ
ਹਾਂ ਦੱਸ, ਦੱਸ,
ਲੈ ਹੁਣ ਮੰਨ ਜੀ
ਤੂੰ ਕਹਿ ਦੀ।
ਹਾਂ ਦੱਸ।
ਪਚਾ ਜਾਂ ਪਚਾਨਵੇਂ ਸੌ ਦੀ ਜਾਂ ਪਾਲਾ ਖੁਸ਼
ਨਹੀਂ ਨਹੀਂ, ਆਲਾ ਫੜ ਪੈਸੇ,
ਲੈ ਲੈ
ਜੱਗੂ ਪਾਲਾ ਪਾਲਾ ਭਰਾਵਾਂ ਦੇ ਨਹੀਂ ਮੰਨਦਾ ਤੂੰ, ਰੱਖਦਾ ਨਹੀਂ ਕਿਸੇ ਦੀ ਸਾਡੀ।
ਓਏ ਆਲਾ ਫੜ। ਓਏ ਆ ਮੈਂ ਮੈਂ ਨਹੀਂ ਮੰਨਦਾ ਮੇਰੀ ਲਾਡੋ,
ਜਾਂ ਪਚਾਨਵੇਂ ਦੀ
ਬੈਗ ਨਹੀਂ ਉੱਠੀ
ਨਹੀਂ ਹੋਣੀ
ਜਾਨ ਦੇ ਪਰਲੇ
ਆ ਜਾਣਾ ਤਾਂ
ਲਾਡੋ, ਨਹੀਂ ਹੋਣੀ ਕੋਈ ਨਹੀਂ, ਹਲੇ ਆਈ ਅੱਜ ਹੀ ਆ, ਕੋਈ ਨਹੀਂ ਲਾਡੋ,
ਕਿੰਨਾ ਕਰ ਰਹਿੰਦਾ ਬਾਈ ਫੋਨ ਚ ਬਾਈ ਭੋਮੇ ਗਲਤ ਲਾਏ ਆ, ਸਹੀ ਦੱਸੀ।
ਮੈਂ ਦੇਖੋ ਬਈ।
ਕੋਈ ਨਹੀਂ, ਅੱਜ ਹੀ ਆਈ ਆ ਲਾਡੋ ਜਾਨੂ, ਕੋਈ
ਚੱਲ ਅੱਜ ਹੀ ਆਈ ਤਾਂ ਅੱਜ ਹੀ ਜਾਂਦੀ ਆ।
ਸਹੀ ਗੱਲ।
ਹਾਂ,
ਆਵੇ ਆਵੇ ਲਾ, ਉਹੀ ਪਾਠਾ ਪਿਓ ਮਾਂ ਦਾ ਹੀ ਮੈਨੂੰ ਦੇ ਦੇ, ਮੈਂ ਰਾਜੀ ਕਰ ਲਾਂ। ਆਵੇ ਲਾ ਭੋਮਿਆ
ਤੇ ਫਿਰ ਇਹਦੇ ਚ ਇਹਦੇ ਚ ਨਹੀਂ
ਜਾਂ ਕਰਤੀ
ਹੈ,
ਪਾਇਆ ਕੁਛ।
ਆਹ
ਇਹ ਅੱਜ ਹੀ ਆਈ ਆ ਜਾਨੂ, ਜਾਨੂ ਹੈ ਮੇਰੀ, ਅੱਜ ਹੀ ਆਈ ਸੀ ਸ਼ੇਰਨੀ ਮੇਰੇ ਕੋਲੇ।
ਹਾਂ, ਜੇ ਮੀਂਹ ਵਾਵਾ ਟੱਪ ਗਿਆ, ਜੇ ਕਿਤੇ ਪੈ ਜਾਂਦਾ ਤਾਂ ਕੰਮ ਹੋਵੇ।
ਠੀਕ ਆ, ਠੀਕ ਆ,
ਜਾਨੂ ਡੁੱਬ ਜਾਣੀ ਸੀ।
ਪੱਕੀ ਕਾਰ ਜਿੰਨੇ ਦੀ ਹੈਗੀ ਆ।
ਉਹ ਭਰਾਵਾ ਹੁਣ ਨਹੀਂ ਹੁੰਦੀ ਗੀ, ਨਹੀਂ ਜੱਗੀ।
ਉਹ ਪੱਕੀ ਤੂੰ ਦੱਸ ਦੇ ਫਿਰ।
ਨਹੀਂ ਹੁੰਦੀ ਤਾਂ ਰਹਿਣ ਦੇ,
ਪਚਾਨਵੇਂ ਦੀ ਕਰਤੀ,
ਅੱਛਾ ਦੀ ਹੁੰਦੀ ਆ ਯਾਰ।
ਨਾ ਨਾ,
ਨਹੀਂ ਹੁੰਦੀ ਰਹਿਣ ਦੇ,
ਪਚਾਨਵੇਂ।
ਭੈਣ ਚੋ ਪੰਜ ਪੰਜ ਸੌ ਦੀਆਂ ਸੱਟਾਂ ਮਾਰੀਆਂ।
ਨਹੀਂ ਰਹਿਣ ਦੇ।
ਲਓ ਬਈ, ਆਹ ਬੱਚੇ ਦਾ ਸੌਦਾ ਚੱਲਦਾ। ਕੀ ਮੰਗਿਆ ਜੀ?
ਮੈਂ ਤਾਂ ਪੰਜ ਹਜ਼ਾਰ ਹੀ ਮੰਗਿਆ ਦਾ, ਆਪਾਂ ਤਾਂ ਦੇਣ ਲੈਣ ਵਾਲੀ ਗੱਲ ਹੀ।
ਲੈ ਵੀ ਸਹੀ ਆ।
ਬੋਲ ਲਿਆ ਕਰ ਤੇ ਅਸੀਂ ਵੀ ਦੇਣ ਲੈਣ ਹੀ ਲਾਉਣਾ ਗਾ।
ਬਾਈ ਆਇਆ ਕਿਹੜੇ ਪਿੰਡੋਂ ਆ ਬਾਈ ਜੀ?
ਮੈਂ
ਆਪਣਾ ਕਿਹੜਾ ਪਿੰਡ ਆ ਜੀ?
ਮੈਨੂੰ
ਕੰਧ ਵਾਲਾ। ਕੰਧ ਵਾਲਾ।
ਤੇਰਾ ਕੰਨ ਦਾ
ਬਾਈ ਕਿਹੜੇ ਪਿੰਡ ਦੇ ਲੈਂਦੇ ਆ ਜਿਹੜੇ?
ਪੰਜ ਕਰਾਈ ਲੈ ਵੀ ਮੋਣੇ, ਮੈਂ ਤਾਂ ਉਹ ਤੋਂ ਨਾ ਤਾਂ ਪੁੱਛਿਆ ਪੰਜ ਨਾ ਦੋ ਨਾ ਕੁਛ ਨਹੀਂ ਪੁੱਛਿਆ, ਤਿੰਨ ਹਜ਼ਾਰ ਰੁਪਇਆ ਤੈਨੂੰ ਦੇਣਾ।
ਪੰਜ ਗਰਾਈ ਦੇ। ਐਂ ਨੂੰ ਰੱਖੀ
ਹਾਂ ਮੈਂ ਤਾਂ ਉਹਨੂੰ ਕੁਛ ਨਹੀਂ ਪੁੱਛਿਆ, ਜੇ ਪੁੱਛਿਆ ਹੋਵੇ ਤਾਂ ਮੈਂ ਤੈਨੂੰ ਕਹਿ ਹੋਰ ਕਿੰਨੇ ਦਾ ਫਿਰ ਤੂੰ ਦੱਸ
ਲੈ ਇਉਂ ਵੇ ਤਿੰਨ ਤਿੰਨ ਹਜ਼ਾਰ ਦੇ ਬੱਕਰੇ ਕਮਲਾ ਹੈ, ਤਿੰਨ ਹਜ਼ਾਰ ਦੇ ਡੇ ਬੱਕਰੇ ਦਾ
ਮਾੜਾ ਐਂ।
ਦੇ। ਲੈ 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 ਲੈ, ਤੂੰ
ਫੜਾ ਦੇ ਸੋਹਣੇ ਬੱਕਰਾ ਯਾਰ,
ਨਹੀਂ ਦੇ ਦੂੰਗਾ ਬੱਕਰਾ ਮੈਂ,
ਦੱਸ ਦੇ।
ਨਿੱਕਾ ਹੀ ਆ ਯਾਰ।
ਦੇ ਦੇ।
ਨਿੱਕਾ ਹੀ ਬੱਕਰਾ ਵੇਖ ਯਾਰ।
ਉਹ ਖੜ ਜਾ ਯਾਰ, ਕਿਉਂ ਘਬਰਾਉਣਾ? ਹਾਂ ਦੱਸ ਕਿੰਨੇ ਦਾ ਵੇਚਣਾ, ਕਿੰਨੇ ਦਾ?
ਨਹੀਂ ਨਹੀਂ ਗੋ ਤੂੰ ਗੋਪੀ ਸੌ ਘੱਟ ਦੇ ਦੇ, ਹੋਰ ਦੱਸ
ਸੌ ਵੱਧ ਲੈ ਲੈ।
ਗੱਲ ਹੈ ਕੋਈ?
ਐ ਕਿਉਂ?
ਦਿਨ ਹਾਂ ਨਾ ਛੰਡ ਕੇ ਕੋਈ
ਛੱਡ ਕੇ ਪੰਤਾਲੀ ਸੌ ਰੁਪਏ ਦਾ ਬੱਕਰਾ ਦੇ ਦੂੰ।
ਆ ਲੈ ਫੜ ਫਿਰ, ਮੋੜੀ ਵੀ ਨਾ, ਪੈਂਤੀ ਸੌ ਦਾ ਬੱਕਰਾ ਹੋ ਗਿਆ।
ਹਾਂ ਉਹ ਜਾ
ਜਾ
ਜਾ ਵੇਚ ਤਾ
ਪੰਦਰਾਂ ਬਿਆਲੀ ਸੌ ਦਾ, ਬਿਆਲੀ ਸੌ ਦਾ ਮੇਰਾ ਆਪਦੀ ਖਰੀਦ ਆ, ਇਹ ਆਪਦੀ ਖਰੀਦ ਆ ਮੇਰੀ ਬਿਆਲੀ ਸੌ ਦੀ।
ਯਾਰ, ਖਰੀਦ ਹੁਣ ਮੈਨੂੰ ਕੀ ਪਤਾ ਕਿੰਨੇ ਦਾ ਖਰੀਦੀ ਬਟਾ ਯਾਰ।
ਬੱਕਰਾ ਵੇਖ ਯਾਰ, ਗ- ਗੱਲ ਹੈ ਕੋਈ? ਇਹ ਪੈਂਤੀ ਸੌ ਵਾਲਾ ਬੱਕਰਾ ਹੈ ਯਾਰ।
ਸਹੀ ਆ,
ਜੋ ਪਾਲਾ ਕਿੰਨੇ ਦਾ ਕਹਿੰਦਾ ਹਾਂ ਨਾ ਲਾਸਟ
ਜਾ ਯਾਰ ਪੰਤਾਲੀ ਸੌ ਰੁਪਏ ਦਾ ਇੱਕੋ ਇੱਕ ਹੈ ਜਮਾਂ।
ਉਹਦੇ ਹੱਥ ਕਰ।
ਨਿਬੇੜ ਦੇ ਯਾਰ।
ਤੇਰਾ ਪੰਤਾਲੀ ਸੌ ਨਹੀਂ, ਛੱਤੀ ਸੌ ਦਾ ਹੋ ਗਿਆ। ਜਾ ਫੜ ਲੈ
ਉਹ ਜਾ ਪਰੇ ਹੋ ਗਿਆ
ਉਹ ਜਾ ਸਹੀ
ਜਾ ਦੇ ਪਰੇ,
ਛੱਤੀ ਸੌ, ਜਾ ਪਰੇ ਉਹ
ਆ।
ਜਾਨ ਦੇ ਗਰੀਬ ਬੰਦਿਆਂ ਨੂੰ ਜਾਨ ਦੇ।
ਜਾ ਯਾਰ ਕਰੀ ਤੇ ਮੈਂ ਹੀ ਰਾਠ ਹੈ, ਮੈਂ ਹੀ ਰਾਠ ਹੈ।
ਜਾ ਪਾਲਾ
ਹਾਂ, ਵਾਹ ਬਈ ਵਾਹ, ਕਮਾਲ ਹੈ, ਸ਼ਾਬਾਸ਼।
ਚੱਲ ਛੱਡ ਫਿਰ ਪਰੇ।
ਉਹ ਜਾ ਯਾਰ ਪਤੰਦਰੋ, ਜੇ ਤੁਹਾਨੂੰ ਸਹੀ ਦੱਸ ਦਈਏ ਨਾ ਤੁਸੀਂ ਆਖਦੇ ਨੇ ਖਣੀ ਮੂੰਹ ਹੀ ਤੁਰੇ ਫਿਰਦੇ ਆ ਯਾਰ।
ਮਾੜਾ ਇੱਧਰ ਆ, ਫੜ ਲਾ ਚੰਗਾ
ਜਾ ਯਾਰ ਰਹਿਣ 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 ਦੇ।
ਆ ਲੈ ਦੋ ਸੌ ਘੱਟ ਚਾਰ ਦਾ ਹੋ ਗਿਆ। ਫੜ ਜਾ,
ਉਹ ਵਾਹ ਮਾਂ
ਉਹ ਹੋ ਗਿਆ ਯਾਰ,
ਫੜ ਲਾ ਮਾਰੀ ਜਾਂ ਸੋਹਣਾ ਮੋਣਾ।
ਭੈਣ ਦਾ ਐਡੇ ਐਡੇ ਬੱਕਰਾ ਚਾਰ ਚਾਰ, ਐਡੇ ਐਡੇ ਬੱਕਰੇ ਚਾਰ ਚਾਰ ਹੀ ਆ, ਚਾਰ ਚਾਰ ਸੌ ਘਾਟਾ ਪਾ ਦਈਏ।
ਜਾ ਪਾਲਾ ਖੁਸ਼ ਹੋ ਕੇ ਜਾ ਪਾਲਾ। ਉਹ ਮੰਨ ਜਾ, ਜਾ ਪਾਲਾ ਖਲ।
ਬਿਆਲੀ ਸੌ ਰੁਪਏ ਦਾ ਮੇਰੀ ਆਪ ਦੀ ਖਰੀਦ ਆ, ਬਿਆਲੀ ਸੌ ਦੀ ਮੇਰੀ ਆਪ ਦੀ ਖਰੀਦ ਆ ਇਹ, ਬਿਆਲੀ ਸੌ ਦੀ ਮੇਰੀ ਆ।
ਚੱਲ ਕੋਈ ਨਹੀਂ, ਚਾਰ ਸੌ ਵਾਧਾ ਘਾਟਾ ਹੁਣ ਕਰਮਾਂ ਦਾ ਹੁਣ।
ਅਸੀਂ ਬਾਈ ਤੇਰੇ ਨਾਲ ਨਹੀਂ ਗਏ ਖਰੀਦਣ, ਤੂੰ ਵਪਾਰ ਨਾ ਤੂੰ ਵਪਾਰ ਨਾ ਕਰਿਆ ਕਰ, ਗਾਜਰਾਂ ਲਿਆ ਕਰ ਪੰਜ ਰੁਪਏ ਕਿਲੋ।
ਹਾਂ ਇੱਥੇ ਹੀ ਲੈ ਨਾਲੇ। ਹਾਂ ਹਾਂ
ਪੂਰੇ ਚਾਰ ਦਾ ਹੋ ਗਿਆ, ਹੁਣ ਨਾ ਬੋਲੀ ਜਾ।
ਮੇਰੀ ਗੱਲ ਸੁਣਾ, ਲਿਖਾਈ ਤੇਰੀ ਹੋਊਗੀ, ਮੈਂ ਨਹੀਂ ਦੇਣੀ ਲਿਖਾਈ
ਲਗਾਈ ਆਪੋ ਆਪਣੀ ਆਪ
ਐ ਕਰ ਪਿੰਡ ਕਿਹੜਾ ਛੱਡ ਆਵਾਂਗੇ ਅਸੀਂ ਤੇਰਾ
ਨਾ, ਮੈਂ ਨਹੀਂ ਦੇਣੀ, ਮੈਂ ਵੀ ਛੱਡਦਾ, ਮੈਂ ਵੀ
ਵਿਚਾਰੇ ਬੋਲਿਆ ਨਹੀਂ ਉਹ ਵੀ
ਹੋਰ ਆਦਾ ਮੈਂ ਚਾਰ ਸੌ।
ਛੱਡਤਾ ਦੋ ਸੌ ਆ ਲੈ, ਲਿਖਾਈ ਤੇਰੀ ਹੋਊਗੀ, ਲਿਖਾਈ ਤੇਰੀ ਹੋਊਗੀ।
ਜਾ ਪਾਲਾ ਖੁਸ਼ ਹੋ ਗਈ ਪਾਲਾ, ਕੋਈ ਲਿਖਾਈ ਆਪਦੀ ਆਪਦੀ ਸੌ ਪਿੱਛੇ ਬੱਕਰਾ ਨਾ ਰੱਖ।
ਆਪਦੀ ਆਪਦੀ
ਜਾ ਫੜ ਗਾਜਰਾਂ ਲਿਆ ਕਰ ਤਿੰਨ ਰੁਪਏ ਕਿਲੋ, ਜੇ ਵਪਾਰ ਛੱਡ ਦੇ।
ਇੰਨੇ ਮਹਿੰਗਾ ਕਿਉਂ ਲੈਂਦਾ ਹੁੰਦਾ?
ਚੱਲ ਜਾ
ਲੈ ਕਿੰਨੇ ਦਾ ਕਰਤਾ ਜੱਗੀ?
ਚਾਰ ਹਜ਼ਾਰ ਦਾ ਹੀ।
ਲਓ ਵੀ ਆ ਬੱਚਾ ਵੀ ਦਿਸਣ ਦਿਓ।
ਚਾਰ ਹਜ਼ਾਰ ਦਾ।
ਆ ਚਾਰ ਹਜ਼ਾਰ ਦਾ ਬੱਚਾ ਵੇਚਤਾ ਬਾਈ।
ਗਣਾ ਪੈ ਗਣਾ
ਮਸਾਂ ਤੇਰੀ ਮੰਡੀ ਚ ਆਇਆ, ਫਰਮਾਇਸ਼ਾਂ ਪਾ ਪਾ ਕੇ ਮੰਡੀ ਚ ਆਇਆ।
ਗਿਣੋ ਪੈਸੇ ਬਾਈ।
ਹੋਰ
ਹੋਰ ਹੀ ਸੁਣਾਉਂਦਾ ਪਿਆ ਜੀ।
ਉਹ ਕੀ ਪਤਾ ਘਾਟਾ ਪਵਾਤਾ ਅੱਜ।
ਹਾਂ।
ਉਹ ਤੂੰ ਐ ਕਹਦਾ ਕਰ ਕਦੇ ਮੈਨੂੰ ਬਣੇ ਆ
ਉਹ
ਕਦੇ ਕਹਿ ਦਿਆ
ਤੈਨੂੰ।
ਕਿੱਥੋਂ ਬਣਿਆ ਯਾਰ ਉਹ ਵੀ ਮੈਂ।
ਕਰ ਵੀ ਵਾਧਾ ਆ ਗਿਆ ਮੈਨੂੰ, ਕੰਜਰਾ ਦਾ ਮਰ ਜਾ ਕਰ ਕਦੇ।
ਜਿਹੜਾ ਬੰਦਾ ਬਈ ਤੜਕੇ ਉੱਠ ਕੇ ਕਹੂਣਾ ਮੈਨੂੰ ਘਾਟਾ ਪੈ ਗਿਆ, ਉਹਨੂੰ ਘਾਟਾ ਹੀ ਪੈਂਦਾ, ਨਫਾ ਨਹੀਂ ਆਉਂਦਾ ਹੁੰਦਾ।
ਹੋਰ ਦਾ।
ਕਦੇ ਕਹਿ ਕਰ ਵੀ ਯਾਰ ਕੋਈ ਨਹੀਂ ਮਾਲਕ,
ਕਦੇ ਕਹਿ ਕਰ ਵੀ ਖੁਸ਼ ਹੋ ਕੇ ਆ ਗਏ ਮੈਨੂੰ ਜਿੰਨੇ ਆ ਗਏ ਰੱਬ ਭਲੀ ਹੈ।
ਓਏ ਉਹ ਵੀ ਮੈਂ ਇਹ ਬੰਦੇ ਮੈਂ ਇਹ ਪੰਜ ਕਰਾਈ ਤੇ ਮੈਂ ਤਾਂ ਦਿੱਤਾ ਨਾ, ਮੈਂ ਦਿੰਦਾ ਨਹੀਂ ਸੀਗਾ, ਨੇੜੇ ਨਹੀਂ ਨਾ।
ਅੱਛਾ, ਰਿਸ਼ਤੇਦਾਰੀ ਤਾਂ ਨਹੀਂ ਕੋਈ ਕੱਢੀ ਬਿਠਾ।
ਮੈਂ ਤਾਂ ਦਿੱਤਾ, ਮੈਂ ਦਿੰਦਾ ਨਹੀਂ ਸੀਗਾ।
ਪੰਜ ਕਰਾਈ।
ਤੇਰੀ ਮੈਂ ਇੱਜ਼ਤ ਕਰਦਾ। ਫੜ ਇੱਕ,
ਦੋ, ਤਿੰਨ।
ਚਾਰ, ਆ ਜਾਓ,
ਚਾਰ, ਠੀਕ ਹੈ ਜੀ,
ਚੱਕ ਵੀ ਗਣਾਓ ਵੀ, ਲਿਖਾਓ ਹੀ ਕਰਾਓ।
ਆ ਜਾਓ, ਆ ਜਾਓ ਜੀ, ਕਾਊਂਟਰ ਤੇ ਆਓ।
ਲਿਖਾਈ ਕਰਾ ਲਓ ਬਾਈ।
ਕਰਦਾ।